ਜੇਕਪੂਰ ਪੁਲਿਸ ਨੇ ਆਖਿਰਕਾਰ 26 ਦਸੰਬਰ ਦੀ ਰਾਤ ਨੂੰ ਪਟਿਆਲਾ ਚੌਂਕ ਵਿਚਾਲੇ ਹੋਏ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜਿਸ ਸੰਬੰਧੀ ਸਾਰੀ ਜਾਣਕਾਰੀ ਡੀਐਸਪੀ ਸਬ ਡਿਵੀਜ਼ਨਲ ਜੇਰਕਪੂਰਾ ਜਸਪਿੰਦਰ ਸਿੰਘ ਗੱਲ ਨੇ ਦਿੱਤੀ ਹੈ ਸਰਿਕਾ ਪਾਂ ਦੀ 26 ਤਰੀਕ ਨੂੰ ਕਤਲ ਹੋਇਆ ਸੀ ਉਸ ਸੰਬੰਧੀ ਤੁਸੀਂ ਕੁਝ ਗ੍ਰਿਫਤਾਰੀਆਂ ਕੀਤੀਆਂ ਨੇ ਕੋਈ ਦਸਾਂ ਦੇ ਜੀ ਸੁਆਹ ਹਾਂ ਜੀ 26 ਦੇ 27 ਦੇ ਦਰਮਿਆਨੀ ਰਾਤ ਨੂੰ ਜੀ 26 27 ਦਸੰਬਰ ਦੀ ਦਰਮਿਆਨੀ ਰਾਤ ਨੂੰ ਜਿਹੜਾ ਅਕਾਸ਼ਦੀਪ ਸਿੰਘ ਨਾਮ ਦਾ ਮੁੰਡਾ ਜਿਹੜਾ ਢਿਲਵਾ ਗਰਦਾਸਪੁਰ ਦਾ ਰਹਿਣ ਵਾਲਾ ਸੀਗਾ ਉਹਨੂੰ ਉਹਦਾ ਪਟੇਲਾ ਚੌਂਕ ਦੇ ਨੇੜੇ ਕਤਲ ਕਰ ਦਿੱਤਾ ਸੀ ਤੇ ਨਾਲ ਉਹਦੇ ਇੱਕ ਰਾਜਵਿੰਦਰ ਜਿਹੜਾ ਉਹਦਾ ਇੱਕ ਫਰੈਂਡ ਸੀਗਾ ਉਹ ਸੀ ਉਹਦਾ ਰੀਜ਼ਨ ਇਹ ਸੀ ਇਹ ਦੋਨੋਂ ਜਾਣੇ ਇੱਥੇ ਲਿਕਰ ਸਟੋਰ ਤੇ ਸ਼ਰਾਬ ਲੈਣ ਲਈ ਗਏ ਸੀਗੇ ਉੱਥੇ ਇਹਨਾਂ ਦੀ ਕਿਸੇ ਕਰੋਂ ਲੈ ਕੇ ਇੱਕ ਹੰਨੀ ਨਾਮ ਦੇ ਮੁੰਡੇ ਨਾਲ ਬਹਿਸ ਹੋ ਗਈ ਉਸ ਤੋਂ ਅੱਗੇ ਉਹਨੇ ਆਪਣੇ ਫਰ ਉਸ ਤੋਂ ਬਾਅਦ ਜਿਹੜਾ ਇਹਨਾਂ ਮੁੰਡੇ ਨੂੰ ਜਿਹੜੇ ਦੋਨਾਂ ਨੂੰ ਜ਼ਖਮੀ ਕਾਫੀ ਜ਼ਖਮੀ ਹੋਏ ਸੀ ਦੋਨੇ ਕਾਸ਼ਦੀਪ ਤੇ ਰਾਜਵਿੰਦਰ ਜਿਹੜਾ ਕਾਸ਼ਦੀਪ ਸੀਗਾ ਇਹਨਾਂ ਦੌਰਾਨ ਇਹ ਜਿਹੜਾ ਇਲਾਜ ਦਮ ਤੋੜਦਾ ਸੀਗਾ ਤੇ ਉਸ ਦੇ ਸਬੰਧ ਵਿੱਚ ਅਸੀਂ 572 ਨੰਬਰ ਮਕਦਮਾ ਇਹ ਟਾਹਣਾ ਜੀਰਕਪੁਰ ਤੋਂ ਦਰਜ ਕੀਤਾ ਸੀਗਾ ਤੇ ਉਸੇ ਦੀ ਤਫਦੀਦ ਦੇ ਸਬੰਧ ਦੇ ਵਿੱਚ ਜਿਹੜਾ ਇਹਨਾਂ ਕਤਲ ਦੀ ਜਿਹੜੀ ਗੁੱਥੀ ਨੂੰ ਸੰਲਝਦਾ ਹੁੰਦੇ ਹੋਏ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਮ ਨੇ ਸਿਮਰਨਜੀਤ ਏਲੀਅਸ ਸਿਮਾ ਹਣੀ ਤੇ ਰੋਸ਼ਨ ਕੁਮਾਰ ਇਸਲਾਮ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੂੰਗਾ ਇਸ ਤੋਂ ਇਲਾਵਾ ਅਸੀਂ ਇੱਕ ਹੋਰ ਜਿਹੜਾ ਇਹਨ ਜਿਹਦਾ ਛੋਟਾ ਨਾਮ ਰਾਜੂ ਆ ਉਹ ਅਸੀਂ ਆਇਡੈਂਟੀਫਾਈ ਕਰ ਲਿਆ ਬਟ ਹੀ ਇਜ਼ ਯੈਟ ਟੂ ਬੀ ਅਰੈਸਟਡ ਤੇ ਇਹਦੀ ਜਗਾ ਤਫਤੀਸ਼ ਚੱਲ ਰਹੀ ਹੈ ਅੱਗੇ ਜਿਵੇਂ ਜਿਵੇਂ ਕੋਈ ਸਾਨੂੰ ਕੋਲ ਅਪਡੇਟ ਆਊਗੀ ਤਾਂ ਤੁਹਾਨੂੰ ਅਸੀਂ ਅਪਡੇਟ ਕਰਦੇ ਦਵਾਂਗੇ ਅਕੋਰਡਿੰਗਲੀ ਤੁਸੀਂ ਪੰਡਿਤ ਕਬਰਵਾਹ ਸ੍ਰੀ ਅਨੰਦ ਕੁ ਜੀ ਹਾਂਜੀ ਜਿਹੜਾ ਇਹ ਸਿਮੂ ਸੀਗਾ ਇਹਨੇ ਉਹਦੇ ਮਲਟੀਪਲ ਸਟੈਪਸ ਕੀਤੇ ਸੀਗੇ ਤੇ ਉਹ ਤੋਂ ਜਿਹੜਾ ਜਿਹੜਾ ਮਰਡਰ ਵੈਪਨ ਸੀਗਾ ਜਿਹੜਾ ਚਾਕੂ ਉਹ ਅਸੀਂ ਰਿਕਵਰ ਕਰ ਲਿਆ ਜੀ ਨਹੀਂ ਸਰ ਇਹਨਾਂ ਦੀ ਕੋਈ ਪ੍ਰਾਣੀ ਕ੍ਰਾਈਮਨਲ ਹਿਸਟਰੀ ਤੇ ਇਹਨਾਂ ਦੀ ਕੋਈ ਵੀ ਹਾਂਜੀ ਜਿਹੜਾ ਜਿਹੜਾ ਹਣੀ ਹੈ ਜੀ ਇਦੇ ਤੇ ਪਹਿਲਾਂ ਇੱਕ ਮੁਕੱਦਮਾ ਸਾਡੇ ਜਿਹੜਾ ਜ਼ਿਲਕਪੁਰ ਦਾ ਹੀ ਮੁਕੱਦਮਾ ਦਰ ਸੀਗਾ 330 ਨੰਬਰ 24 ਦਾ ਹੀ ਇਹਦੇ ਵਿੱਚ ਇਹਨਾਂ ਨੇ ਇੱਕ ਹੋਟਲ ਮਾਲਕ ਤੋਂ ਫਰौती ਵਗੈਰਾ ਮੰਗੀ ਸੀ ਤੇ ਉਹਦੀ ਕੁੱਟਮਾਰ ਵਗੈਰਾ ਕੀਤੀ ਸੀ ਉਹਦੇ ਸਬੰਧ ਦੇ ਵਿੱਚ ਇਹ ਪਹਿਲਾਂ ਵੀ ਇਹ ਜਿਹੜਾ ਸਾਡਾ ਦੋਸ਼ੀ ਆ ਜ਼ਿਲਕਪੁਰ ਥਾਣੇ ਦਾ ਹੀ